ਸਿਰ ਤੇ ਚੁੰਨੀ ਲੈ ਲਓ, ਸਿਰ।
ਉਹਨਾਂ ਦੇ ਮਾਤਾ ਪਿਤਾ ਜੀ ਖੜੇ ਹੋਣਗੇ, ਬਾਕੀ ਸੰਗਤ ਬੜੇ ਪਿਆਰ ਦੇ ਨਾਲ ਬੈਠੀ ਰਹੇਗੀ। ਸਤਿਗੁਰਾਂ ਦੇ ਚਰਨਾਂ ਵਿੱਚ ਕਾਰਜ ਆਰੰਭ ਕਰਨ ਵਾਸਤੇ ਅਰਦਾਸ ਬੇਨਤੀ ਕਰਨੀ ਹੈ। ਸੋ ਬੇਨਤੀ।
ਅਮਰਦਾਸ ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਬੋਲੋ ਜੀ ਵਾਹਿਗੁਰੂ। ਆਰੰਭ ਕਰਨ ਵਾਸਤੇ ਆ, ਤੇਰੇ ਭਾਣੇ ਸਰਬੱਤ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਨਾਮ ਧਿਆਈਐ।
ਕਿੱਥੇ ਆ? ਹੁਣ ਕਿੱਥੇ
ਆ? ਛੇ ਜੋੜੇ, ਛੇ ਜੋੜੇ।
ਵਾਰੀ ਵਾਰੀ ਕਰਨ ਦੇ।
ਸੱਚਾ ਪਾਤਸ਼ਾਹ, ਫਿਰ ਸ਼ਾਹ ਸਾਹਿਬ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰਿ, ਸੋ ਕਹੀਅਤ ਹੈ ਸੂਰਾ। ਆਦਿ ਜਣੇ ਸਕਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਸਹਿਜ ਸਮਾਵਣ ਸੰਗ ਰਹਾਉ। ਜਨ ਕੈ ਚਰਨ ਵਸੈ ਮੇਰੇ ਹੀਅਰੈ, ਸੰਗ ਪਲੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੈ ਚਰਨ ਵਸੈ ਮੇਰੇ ਹੀਅ, ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਫਤਿਹ।
ਪੱਲਾ ਫੜਾਓ। ਹਾਂਜੀ, ਇੱਧਰ ਵੇਖਿਓ, ਇੱਧਰ ਵੇਖੋ, ਇੱਧਰ। ਦੀਦੀ, ਇੱਧਰ ਵੇਖੋ ਨਾਲ ਹੀ। ਪ੍ਰਿੰਸ ਭਾਜੀ, ਇੱਧਰ ਵੇਖੋ। ਇੱਕ ਮਿੰਟ ਜੀ, ਵੇਟ ਕਰੋ। ਠੀਕ ਹੈ।